ਸੰਯੁਕਤ ਕਿਸਾਨ ਮੋਰਚੇ ਦੇ ਦਿੱਤੇ ਸੱਦੇ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ 26 ਜਨਵਰੀ ਨੂੰ ਦੇਸ਼ ਦੇ ਵਿੱਚ ਕੇਂਦਰ ਸਰਕਾਰ ਪ੍ਰਤੀ ਰੋਸ ਪਾਤੜਾਂ ਦੇ ਵਿੱਚ ਕੀਤੇ ਜਾ ਰਹੇ ਟਰੈਕਟਰ ਮਾਰਚ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਦਿਨ ਬੁੱਧਵਾਰ ਨੂੰ ਸ਼ਾਮ 4 ਹਲਕਾ ਸ਼ੁਤਰਾਣਾ ਦੇ ਪਿੰਡ ਦੇ ਵਿੱਚ ਕੀਤਾ ਝੰਡਾ ਮਾਰਚ। ਕਿਸਾਨਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਕੀਤਾ ਜਾ ਰਿਹਾ ਹੈ ਲਾਮਬੰਦ।
ਐਮਐਸਪੀ ਤੇ ਗਰੰਟੀ ਕਾਨੂੰਨ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਦਿੱਦਨਾ, ਜ਼ਿਲ੍ਹਾ ਪ੍ਰੈਸ ਸਕੱਤਰ ਕਿਰਤੀ ਕਿਸਾਨ ਯੂਨੀਅਨ ਵੱਲੋਂ। ਅੱਜ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਿੱਥੇ ਦਿਨ ਅਨੁਸਾਰ ਅੱਜ ਬਲਾਕ ਪਾਤੜਾਂ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਸੰਯੁਕਤ ਮੋਰਚੇ ਵੱਲੋਂ ਸੁਨੇਹਾ ਲਗਾਇਆ ਜਾ ਰਿਹਾ। ਜੋ ਸੰਯੁਕਤ ਮੋਰਚੇ ਦਾ ਦੇਸ਼ ਪੱਧਰੀ ਸੱਦਾ ਹੈਗਾ ਕਿ 26 ਜਨਵਰੀ ਨੂੰ ਜਿਸ ਤਰ੍ਹਾਂ ਮੋਦੀ ਸਰਕਾਰ ਆਪਣੀ ਸ਼ਕਤੀ ਪ੍ਰਦਰਸ਼ਨ ਕਰਦੀ ਆ, ਕਿਸਾਨ ਜੋ ਆਪਣੇ ਹੱਕਾਂ ਲਈ ਜਾਗਰੂਕ ਹਨ ਤੇ ਆਪਣੇ ਹੱਕਾਂ ਲਈ ਬਾਬਤ ਕਿਸਾਨਾਂ ਨੂੰ ਜਾਗਰੂਕ ਕਰਨ ਲਈ 26 ਜਨਵਰੀ ਨੂੰ ਜਿਹੜਾ ਹੈਗਾ ਪਾਤੜਾਂ ਬਲਾਕ ਦੇ ਵਿੱਚ ਟਰੈਕਟਰ ਪਰੇਡ ਕਰੇਗੀ। ਇਸੇ ਤਰ੍ਹਾਂ ਦੇਸ਼ ਦੇ 500 ਜ਼ਿਲ੍ਹਿਆਂ ਵਿੱਚ ਇਹ ਟਰੈਕਟਰ ਪਰੇਡ ਹੋਣੀ ਹੈ। ਇੱਕ ਕਿਸਾਨੀ ਦਾ ਮਾਮਲਾ ਹੈ ਜੋ ਕਰਜ਼ਾ ਮਾਫੀ ਦਾ ਹੈਗਾ, ਬਿਜਲੀ ਬਿੱਲਾਂ ਦਾ ਹੈਗਾ, ਜੋ ਐਮਐਸਪੀ ਦਾ ਮਾਮਲਾ ਹੈਗਾ ਤੇ ਲਖੀਮਪੁਰ ਦਾ ਮਾਮਲਾ ਕਿਸਾਨਾਂ ਦਾ ਜਿਹੜਾ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਇਹ ਟਰੈਕਟਰ ਪਰੇਡ ਹੋਣੀ ਹੈ।
ਅਪੀਲ ਕੀ ਕਰਦੇ ਕਿਸਾਨਾਂ ਨੂੰ?
ਅਸੀਂ ਇਹ ਅਪੀਲ ਕਰਦੇ ਹਾਂ ਕਿ 26 ਜਨਵਰੀ ਨੂੰ ਜਿਸ ਤਰ੍ਹਾਂ ਦਿੱਲੀ ਮੋਰਚੇ ਵੇਲੇ ਕਿਸਾਨ ਆਪਣੇ ਪਿੰਡਾਂ ਦੇ ਵਿੱਚੋਂ ਆਪਣੇ ਟਰੈਕਟਰਾਂ ਨੂੰ ਦਿੱਲੀ ਵੱਲ ਲੈ ਕੇ ਗਏ ਸਨ, ਉਸੇ ਤਰਜ਼ ਦੇ ਉੱਪਰ 26 ਜਨਵਰੀ ਨੂੰ ਆਪਣੇ ਬਲਾਕ ਪਾਤੜਾਂ ਦੇ ਵਿੱਚ ਕਿਸਾਨ ਵੱਧ ਤੋਂ ਵੱਧ ਆਪਣੇ ਟਰੈਕਟਰ ਲੈ ਕੇ, ਆਪਣੇ ਕਿਸਾਨਾਂ ਨੂੰ ਲੈ ਕੇ, ਝੰਡੇ ਲਾ ਕੇ ਕਿਸਾਨੀ ਦੇ ਪਾਤੜਾਂ 11 ਕਿੱਲਿਆਂ ਵਾਲੀ ਮੰਡੀ ਦੇ ਵਿੱਚ ਪਹੁੰਚ ਕੇ 11 ਵਜੇ ਇੱਥੋਂ ਟਰੈਕਟਰ ਪਰੇਡ ਜਿਹੜੀ ਹੈਗੀ ਹੈ ਪੂਰੇ ਬਲਾਕ ਪਾਤੜਾਂ ਦੇ ਵਿੱਚ ਕੀਤੀ ਜਾਵੇ।
ਮੈਂ ਸੁਖਦੇਵ ਸਿੰਘ ਹਰਿਓ, ਬਲਾਕ ਪ੍ਰਧਾਨ ਪਾਤੜਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਤੇ ਜਿਹੜਾ ਇਹ ਰੂਟ ਬਣਾਇਆ ਜੀ 26 ਤਰੀਕ ਨੂੰ ਟਰੈਕਟਰ ਪਰੇਡ ਦਾ, 11 ਕਿੱਲਿਆਂ ਦੇ ਵਿੱਚ ਇਕੱਠੇ ਹੋ ਕੇ ਨਿਆਲ ਬਾਈਪਾਸ ਤੋਂ ਹੁੰਦੇ ਹੋਏ ਸੰਗਰੂਰ ਕੈਂਚੀਆਂ ਦੇ ਵਿੱਚੋਂ ਦੀ ਭਗਤ ਸਿੰਘ ਚੌਂਕ ਦੇ ਵਿੱਚੋਂ ਆ ਕੇ ਜਿਹੜਾ ਆਹ ਪੁਲ ਹੈ, ਇੱਥੋਂ ਵਾਪਸੀ ਫਿਰ ਭਗਤ ਸਿੰਘ ਚੌਂਕ ਦੇ ਵਿੱਚ ਜਾ ਕੇ ਤੇ ਜਾਖਲ ਰੋਡ ਤੋਂ ਹੋ ਕੇ ਮੰਡੀ ਦੇ ਵਿੱਚ ਜਾ ਕੇ ਅਸੀਂ ਉਹਦੀ ਸਮਾਪਤੀ ਕਰਾਂਗੇ। ਜਿਵੇਂ 26 ਤਰੀਕ ਨੂੰ ਅਸੀਂ ਦਿੱਲੀ ਟਰੈਕਟਰ ਪਰੇਡ ਕੱਢੀ ਸੀ, ਉਸ ਮਸਲੇ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਕਾਲ ਆਈ ਹੈ ਵੀ ਉਸ ਤਹਿਤ 26 ਜਨਵਰੀ ਨੂੰ ਆਪਾਂ ਨੇ ਤਹਿਸੀਲਾਂ ਤੇ ਤੇ ਜ਼ਿਲ੍ਹਿਆਂ ਦੇ ਵਿੱਚ ਟਰੈਕਟਰ ਪਰੇਡ ਕਰਨੀ।
ਮੈਂ ਹਰਭਜਨ ਸਿੰਘ ਧੂੜ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ ਜੀ। ਅੱਜ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਦੇਸ਼ ਦੇ ਵਿੱਚ 26 ਜਨਵਰੀ ਨੂੰ ਟਰੈਕਟਰ ਮਾਰਚ ਕੀਤਾ ਜਾਣਾ ਹੈ। ਜੋ ਦਿੱਲੀ ਦੇ ਵਿੱਚ ਅਸੀਂ ਅੰਦੋਲਨ ਕਰਕੇ ਆਏ ਪਿਛਲੇ 20 ਦੇ ਵਿੱਚ, ਉਹਦੇ ਵਿੱਚ ਜਿਹੜੇ ਖੇਤੀ ਦੇ ਕਾਲੇ ਕਾਨੂੰਨ ਤੇ ਉਹ ਵਾਪਸ ਕਰ ਲਏ ਸੀ। ਜਿਹੜਾ ਬਾਕੀ ਮੰਗਾਂ ਸੀਆਂ, ਉਹ ਮੋਦੀ ਸਰਕਾਰ ਮੰਨੀ ਸੀ, ਲਿਖਤੀ ਸਮਝੌਤਾ ਹੋਇਆ ਸੀ ਵੀ ਅਸੀਂ ਉਹ ਲਾਗੂ ਕਰਾਂਗੇ, ਤੁਹਾਡੀਆਂ ਸਾਰੀਆਂ ਮੰਗਾਂ ਮੰਨਾਂਗੇ, ਪਰ ਉਹ ਸਾਡੇ ਨਾਲ ਵਿਸ਼ਵਾਸਘਾਤ ਕੀਤਾ। ਉਸ ਵਿਸ਼ਵਾਸਘਾਤ ਕੀਤੇ ਹੋਏ ਤੇ ਅਸੀਂ ਹੁਣ ਸੰਯੁਕਤ ਮੋਰਚੇ ਵੱਲੋਂ ਸਾਰੇ ਦੇਸ਼ ਦੇ ਵਿੱਚ 26 ਜਨਵਰੀ ਨੂੰ, ਜਦੋਂ ਕਿ ਇਹ ਸਰਕਾਰਾਂ ਵੀ ਮਨਾ ਰਹੇ ਆ 26 ਜਨਵਰੀ ਨੂੰ, ਉਸ ਦਿਨ ਕਿਸਾਨ ਸਾਰੇ ਸ਼ਹਿਰਾਂ ਦੇ ਵਿੱਚ, ਤਹਿਸੀਲਾਂ ਤੇ ਜ਼ਿਲ੍ਹਿਆਂ ਦੇ ਵਿੱਚ ਆਪਣੇ ਟਰੈਕਟਰ ਲੈ ਕੇ ਇੱਕ ਬਹੁਤ ਵੱਡੇ ਮਾਰਚ ਕਰਨ ਜਾ ਰਹੀ ਹੈ। ਇਸ ਲਈ ਅੱਜ ਆਪਾਂ ਸਾਰੇ ਅਸੀਂ ਸਵੇਰ ਤੋਂ ਲੈ ਕੇ ਤਿੰਨ ਟੀਮਾਂ ਬਣਾ ਕੇ ਇੱਧਰੋਂ ਘੱਗਰ ਦੇ ਏਰੀਏ 'ਚ ਭਾਈ ਦਗਾਲ ਪਿੰਡ ਤੋਂ ਲਾ ਕੇ ਅਸੀਂ ਸਾਰਾ ਜਿਹੜਾ ਪਾਤੜਾਂ ਦਾ ਘੱਗੇ ਦਾ ਏਰੀਆ ਇਹ ਅਸੀਂ ਕਵਰ ਕਰਕੇ ਆਏ। ਬਾਦਸ਼ਾਹਪੁਰ ਇਲਾਕੇ ਦੀ ਇੱਕ ਟੀਮ ਉਧਰ ਇਹ ਮਾਰਚ ਕਰ ਰਹੀ ਹੈ, 26 ਜਨਵਰੀ ਦੇ ਸੁਨੇਹੇ ਦੇ ਰਹੀ ਹੈ, ਤਾਂ ਕਿ ਜਿਹੜੇ ਕਿਸਾਨ ਨੇ ਵੱਡੀ ਗਿਣਤੀ ਵਿੱਚ 26 ਜਨਵਰੀ ਨੂੰ ਇਹ ਟਰੈਕਟਰ ਪਰੇਡ ਦੇ ਵਿੱਚ ਸ਼ਾਮਲ ਹੋਣ। ਇਸ ਮੋਦੀ ਸਰਕਾਰ ਤੋਂ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਉਹ 'ਤੇ ਦਬਾਅ ਬਣਾ ਕੇ ਅਸੀਂ ਇਹ ਮੰਗਾਂ ਅਸੀਂ ਮਨਾ ਸਕੀਏ। ਤੇ ਅਗਲਾ ਪ੍ਰੋਗਰਾਮ ਸਾਡਾ 16 ਫਰਵਰੀ ਨੂੰ ਫੇਰ ਆ ਰਿਹਾ। ਸਾਰੇ ਦੇਸ਼ 'ਚ ਪੇਂਡੂ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ ਹੈ। ਅਸੀਂ ਇੱਕ ਲੀਫਲੈਟ ਵੀ ਵੰਡ ਰਹੇ ਹਾਂ ਸਾਰੇ ਪਿੰਡਾਂ ਦੇ ਵਿੱਚ, ਉਹ ਲੀਫਲੈਟ ਵੰਡਿਆ, 26 ਜਨਵਰੀ ਦਾ ਸੁਨੇਹਾ ਦਿੱਤਾ ਤੇ 16 ਜਨਵਰੀ ਨੂੰ ਪੇਂਡੂ ਭਾਰਤ ਬੰਦ ਦਾ ਸੱਦਾ ਦਿੱਤਾ ਹੈ ਵੀ ਉਸ ਦਿਨ ਵੀ ਭਾਰਤ ਬੰਦ ਕੀਤਾ ਜਾਊ।
ਮੈਂ ਕਾਮਰੇਡ ਮਲਕੀਤ ਸਿੰਘ, ਪਿੰਡ ਲਿਆਲ ਜੀ, ਜਮਹੂਰੀ ਕਿਸਾਨ ਸਭਾ ਸੂਬਾ ਆਗੂ। ਜਿਹੜਾ ਲੋਕਾਂ ਦੇ ਮਨ ਵਿੱਚ ਵਹਿਮ ਨਹੀਂ ਦਾ ਵੀ ਸੰਯੁਕਤ ਮੋਰਚਾ ਖਿੰਡ ਗਿਆ, ਉਹ ਕੋਈ ਖਿੰਡਿਆ ਨਹੀਂ, ਸਗੋਂ ਵਧਿਆ ਫੁੱਲਿਆ। ਇਹ ਲੋਕਾਂ ਦਾ ਅਸੀਂ ਵਹਿਮ ਕੱਢਣ ਵਾਸਤੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਹੈ ਵੀ 26 ਦੀ ਟਰੈਕਟਰ ਪਰੇਡ ਸਾਰੇ ਹਿੰਦੁਸਤਾਨ ਵਿੱਚ ਕਰਨੀ ਹੈ। ਸੋ ਮੰਗਾਂ ਨੇ ਸਾਡੀਆਂ ਕਿਸਾਨਾਂ ਦੀ ਪੈਨਸ਼ਨ, ਮਜ਼ਦੂਰਾਂ ਦੀ ਕਰਜ਼ਾ ਮੁਕਤ, ਕਿਸਾਨਾਂ ਦਾ ਕਰਜ਼ਾ ਮੁਕਤ ਤੇ ਲਕੀਰ ਮਰਾਉਣ ਵਾਸਤੇ ਅਸੀਂ ਇਹ ਸਾਰਾ 26 ਜਨਵਰੀ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਇਹਨਾਂ ਮੰਗਾਂ ਵਾਸਤੇ ਰਹਿੰਦੀਆਂ ਮੰਗਾਂ ਮਨਵਾਉਣੀਆਂ ਨੇ ਮੋਦੀ ਕੋਲੋਂ।
ਮੇਰਾ ਨਾਮ ਕਾਮਰੇਡ ਜਗਜੀਤ ਸਿੰਘ ਦਗਾਲ, ਕੁੱਲ ਹਿੰਦ ਕਿਸਾਨ ਸਭਾ ਦਾ ਮੀਤ ਪ੍ਰਧਾਨ, ਜ਼ਿਲ੍ਹਾ ਪਟਿਆਲਾ। ਸਾਡਾ ਜਿਹੜਾ ਇਹ ਪ੍ਰੋਗਰਾਮ ਹੈ, ਪਹਿਲਾਂ ਜਿਹੜਾ ਦਿੱਲੀ ਦਾ ਪ੍ਰੋਗਰਾਮ ਸੀ, ਦਿੱਲੀ 'ਚ ਮੋਰਚਾ ਲੱਗਿਆ, ਉਹ ਸੰਘਰਸ਼ ਤੋਂ ਬਾਅਦ ਜਿਹੜਾ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਮੰਗਾਂ ਜਿਵੇਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ, ਬੁਢੇਪਾ ਪੈਨਸ਼ਨ ਹੈ, ਕਿਸਾਨੀ ਦੇ ਜਿਹੜੇ ਫਸਲ ਹੈ ਉਹਨਾਂ ਦਾ ਬੀਮਾ ਦੇਣਾ ਹੈ ਤੇ ਕਿਸਾਨਾਂ ਦੇ ਜਿਹੜੇ ਉੱਥੇ ਲਖਮੀਰਪੁਰ ਖੀਰੀ ਦੇ ਅੰਦਰ ਜੋ ਕਤਲ ਹੋਇਆ ਹੈ, ਉਹਨਾਂ ਦਾ ਨਿਆਂ ਲੈਣਾ ਹੈ, ਟੈਨੀ ਹੈ ਜਿਹੜਾ ਟੈਨੀ ਮਿਸ਼ਰਾ ਹੈ, ਉਸ ਨੂੰ ਬਰਖਾਸਤ ਕਰਨਾ, ਇਹ ਜਿਹੜੀਆਂ ਸਾਰੀਆਂ ਕੁੱਲ ਮੰਗਾਂ ਦੀਆਂ ਸਰਕਾਰ ਨੇ ਲਿਖਤੀ ਸਮਝੌਤਾ ਕੀਤਾ ਸੀ ਕਿਸਾਨ ਮੋਰਚੇ ਦੇ ਨਾਲ, ਉਹ ਮੰਗਾਂ ਨੂੰ ਲਾਗੂ ਕਰਾਉਣ ਦੇ ਲਈ ਉਹਨਾਂ ਤੋਂ ਕਿਸਾਨ ਜੋ ਆਨਾਕਾਨੀ ਕਰ ਰਹੀ ਹੈ, ਉਹਨਾਂ ਤੇ ਦਬਾਅ ਬਣਾਉਣ ਦੇ ਲਈ ਦੁਬਾਰੇ ਸੰਯੁਕਤ ਮੋਰਚਾ ਉਸੇ ਤਰ੍ਹਾਂ ਜਥੇਬੰਦੀ ਬਣਾ ਕੇ ਲੜਾਈ ਦੇ ਮੂਡ 'ਚ ਹੈ।
ਅੱਜ ਜੀ ਅਸੀਂ ਪਿੰਡਾਂ ਦੇ ਵਿੱਚ ਝੰਡਾ ਮਾਰਚ ਕੀਤਾ ਹੈ। ਜਿੰਨੀ ਵੀ ਟੀਮ ਸਾਡੀ ਦਗਾਲ ਪਿੰਡ ਤੋਂ ਸ਼ੁਰੂ ਹੋ ਕੇ ਘੱਗਾ ਏਰੀਆ, ਦੇਦੜਾ ਪਰ ਸਾਰਾ ਇਲਾਕਾ ਕਵਰ ਕਰਕੇ ਅਸੀਂ ਹੁਣ ਪਾਤੜਾਂ ਪਹੁੰਚੇ ਹਾਂ। ਹੁਣ ਅਸੀਂ ਇੱਧਰਲਾ ਏਰੀਆ ਸਤਰਾਣੇ ਤੱਕ ਜਿੰਨੇ ਵੀ ਪਿੰਡ ਨਿਕਲੇ ਸ਼ਾਮ ਤੱਕ ਕੱਢਾਂਗੇ। ਔਰ ਅਸੀਂ ਇਹ ਸਾਰੀ ਟੀਮ ਦਾ, ਸਾਡੀਆਂ ਤਿੰਨ ਟੀਮਾਂ ਨੇ ਅੱਜ, ਇੱਕ ਬਾਦਸ਼ਾਹਪੁਰ ਏਰੀਏ 'ਚ ਔਰ ਇੱਕ ਇੱਧਰ ਦਿਓਗੜ੍ਹ, ਨਵਾਂਗਾਂਵ, ਹਰਿਆਊ, ਹੋਤੀਪੁਰਾ ਲਿਜਾਰੀ ਹੈ। ਅਸੀਂ ਸਾਰੀਆਂ ਟੀਮਾਂ ਦਾ ਇਸ ਤੁਹਾਡੇ ਮੀਡੀਆ ਦੇ ਜ਼ਰੀਏ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਲੋਕਾਂ ਨੂੰ ਲਾਮਬੰਦ ਕਰਕੇ 26 ਤਰੀਕ ਦੀ ਪਰੇਡ ਵਾਸਤੇ ਸ਼ਾਮਲ ਹੋਣ ਵਾਸਤੇ ਲੋਕਾਂ ਨੂੰ ਲਾਮਬੰਦ ਕੀਤਾ ਹੈ। ਔਰ ਅਸੀਂ ਤੁਹਾਡਾ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਟਾਈਮ ਕੱਢ ਕੇ ਸਾਡੀ ਕਵਰੇਜ ਕਰਕੇ ਲੋਕਾਂ ਤੱਕ ਸਾਡੀ ਗੱਲ ਪਹੁੰਚਾਈ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।